ਜਦ ਤੋ ਇਹ ਪ੍ਰੋਬਲਮ ਆਦੀ ਦੂਸਰਾ ਡੈਥ ਹੋ ਗਿਆ ਵੱਡੇ ਭਰਾ ਸੀ ਮੇਰੇ ਹਾਂਜੀ ਅਰਵਿੰਦਰ ਸਿੰਘ ਨਾ 18 ਸਾਲ ਤੋਂ ਇੰਗਲੈਂਡ ਰਹੇ ਸੀ ਹਾਂਜੀ ਤੇ ਹੁਣ ਉਹਨਾਂ ਨੇ ਇੰਡੀਆ ਆਣਾ ਸੀ ਟਿਕਟਾਂ ਬਣਾਈਆਂ ਸੀ ਇੱਥੇ ਆਉਣ ਵਾਰੇ ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ ਤੇ ਬਿਲਕੁਲ ਸਹੀ ਸਿਹਤ ਕੁਛ ਨਹੀਂ ਨਾ ਕੋਈ ਬਿਮਾਰ ਨਾ ਕੋਈ ਕੁਛ ਬਸ ਉੱਥੇ ਕੰਮ ਕਰਨ ਗਏ ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਕੁਝ ਜਿੱਤ ਜਿੱਤਾਨ ਨੇ ਬੜੇ ਸੋਹਣੇ ਸੁੱਤੇ ਰਾਤ ਨੂੰ ਸਵੇਰੇ ਉਠਾਇਆ ਤੇ ਉਸ ਵੇਰੇ ਉੱਠੇ ਨਹੀਂ ਹਾਂਜੀ ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨਾਲੋਂ 8 18 ਸਾਲ ਹੋ ਗਏ ਸੀ ਠੀਕ ਹੈ ਸਰ ਹਾਂਜੀ ਤੇ ਹੁਣ ਉਹਨਾਂ ਨੇ ਕਦੋਂ ਆਉਣਾ ਸੀ ਕਿੱਦਾਂ ਹੁਣ ਉਹਨਾਂ ਨੇ 10 ਤਰੀਕ ਨੂੰ ਆਉਣਾ ਸੀ ਸਾਰੀ ਫੈਮਿਲੀ ਨਾਲ ਉਹਨਾਂ ਸੀ ਹਾਂਜੀ ਟਿਕਟਾਂ ਬਣਾਈਆਂ ਸੀ 10 ਤਰੀਕ ਦੀਆਂ ਉਹਨਾਂ ਨੇ ਦਸੰਬਰ ਦੀ 10 ਤਰੀਕ ਹਾਂਜੀ ਟਿਕਟਾਂ ਕੱਢ ਲਈ ਸੀ ਉਹ ਬਿਲਡਿੰਗ ਸਾਈਡ ਦਾ ਕੰਮ ਕਰਦੇ ਸੀ ਬਿਲਦਰ ਸਿੰਘ ਘਰ ਤੋਂ ਛੋਟੇ ਸੀ ਮੇਰੇ ਤੋਂ 1 ਸਾਲ ਵੱਡੇ ਸੀ ਹਾਂਜੀ ਕੋਈ ਲਾਸਟ ਟਾਈਮ ਤਾਂ ਨਾਲ ਗੱਲ ਹੋਈ ਥਾ ਦੋਈ ਦਾ ਪੀਰ ਨੂੰ ਕਿਹਾ ਸੀ ਲਾਸਟ ਟਾਈਮ ਗੱਲ ਇਹ ਸਾਡੀ ਹੋਈ ਸੀ ਕਿ ਅੱਪਾ ਇੱਥੇ ਆਵਾਂਗੇ ਵੀ ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਤੁੱਚੀ ਮੱਠੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾ ਫਿਰਾਂਗੇ ਕਿਉਂਕਿ ਉਹਨਾਂ ਨੂੰ ਆਉਣ ਨੂੰ ਟਾਈਮ ਹੋ ਗਿਆ ਸੀ ਹੁਣ ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ 4 ਸਾਲ ਦਾ ਬੇਟਾ ਸੀ ਉਹਨਾਂ ਦਾ ਕਿੰਨੇ ਬੱਚੇ ਹੋਣਗੇ ਤਿੰਨ ਬੱਚੇ ਹੋਣਗੇ ਦੋ ਬੇਟੀਆਂ ਇੱਕ ਬੇਟਾ ਸੁਭਾਅ ਦੀ ਉਹਨਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਸੁਭਾਅ ਬਹੁਤ ਦੀ ਸੁਭਾਅ ਤੇ ਗੁਰਹੀਰਾ ਰੱਬ ਸੀ ਸਾਡਾ ਜੀ ਰੱਬ ਵਾਂਗੂ ਸਾਨੂੰ ਕਰਦਾ ਸੀ ਬਹੁਤ ਪਿਆਰ ਕਰਦਾ ਬਹੁਤ ਪਿਆਰ ਕਰਦਾ ਸੀ ਬਹੁਤ ਸਲਾਹੀ ਸਾਨੂੰ ਦਾ ਜੀ ਕਦੇ ਜ਼ਿੰਦਗੀ ਚ ਕੋਈ ਕਮੀ ਨਹੀਂ ਸਾਨੂੰ ਕਦੇ ਆਨ ਦਿੱਤੀ ਉਹਨਾਂ ਉਹ ਸੱਚੀ ਸਾਡਾ ਰੱਬ ਸੀ ਹੀਰਾ ਸੀ ਹੀ ਕੰਮ ਕਰਦੇ ਸੀ ਬਿਲਡਿੰਗ ਸਿਰਦਾ ਕੰਮ ਸੀ ਬਿਲਡਰ ਸੀ ਮਿਸਤਰੀ ਹਾਂਜੀ ਜਿਹੜੀ ਜੱਤੂ ਵੀ ਮੈਂ ਇਹ ਕੀ ਕਰਨਾ ਗਾਣਾ ਦਾ ਇੱਥੇ ਹੀ ਆ ਜੀ ਇਹ ਕਾਟਾ ਸਾਨੂੰ ਪੂਰੀ ਜ਼ਿੰਦਗੀ ਤੇ ਰਹਿਣਾ ਮੰਨ ਤੇ ਵਿੱਚ ਇੱਥੇ ਹੀ ਫੜਦੇ ਰਹਿਣਾ ਦਿਲ ਸਾਡਾ ਇੱਦਾਂ ਉਹ ਕਾਟਾ ਕਦੇ ਨਹੀਂ ਪੂਰਾ ਹੋਣਾ ਉਹ ਤੇ ਸਿਰ ਤੇ ਸਾਨੂੰ ਹੌਸਲਾ ਸੀ ਸਾਰੇ ਪਰਿਵਾਰ ਦਾ ਸਾਡਾ ਹੌਸਲਾ ਸੀ ਮਾਂ ਪਿਓ ਦਾ ਸਾਡਾ ਭਰਾਵਾਂ ਦਾ ਉਹ ਕਾਟਾ ਸਾਨੂੰ ਕਦੇ ਨਹੀਂ ਪੂਰਾ ਹੋਣਾ ਭਾਜੀ ਇਹ ਵੀ ਕਿੰਨੇ ਤਨ ਹਾਂਜੀ ਕਿ ਜਿੰਨਾਂ ਤੇ ਤੁਸੀਂ ਤੁਹਾਡੇ ਕੀ ਲਾਦੇ ਮੇਰਾ ਭਤੀਜਾ ਸੀ ਬਟੇਪਰਾ ਦਾ ਬੇਟਾ ਸੀ ਬਹੁਤ ਚੰਗਾ ਹੀ ਮੇਰਾ ਭਤੀਜਾ ਸਾਰਿਆਂ ਦਾ ਪਿਆਰਾ ਸੀ ਮੇਰਾ ਭਤੀਜਾ ਬਹੁਤ ਚੰਗਾ ਸੀ ਕਿਸੇ ਨੂੰ ਹਰ ਇੱਕ ਨੂੰ ਆਪਣੀ ਪੜੀ ਜਗ੍ਹਾ ਰੱਖਦਾ ਸੀ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਮਾਪਿਆਂ ਨੂੰ ਮਾਪਿਆਂ ਦੀ ਜਗ੍ਹਾ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਕਰਦਾ ਹੈ ਪਰ ਅੱਪਸੜ ਕੋ ਖੋ ਅਗੇ ਪਤਾ ਨਹੀਂ ਕਿ ਹਮ ਲੈ ਗਿਆ ਬੱਚੇ ਵੀ ਨਿੱਕ ਨਿੱਕੇ ਰੁਲ ਕੇ ਪਿੱਛੇ ਬਹੁਤ ਘਾਟਾ ਕਹਿ ਗਿਆ ਸਭ ਜੀ ਇਹਨਾਂ ਦੀ ਇੰਗਲੈਂਡ ਤੇ ਜਾਤ ਸੀ ਤੁਹਾਡੇ ਕੀ ਲੱਗੇ ਮੇਰੇ ਬੇਟਾ ਹੀ ਵੱਡੇ ਬਿਟੇ ਸਿਪਲੇਟ ਹੀ ਹਾਂ ਜੀ ਹਾਂ ਬਿੜਨ ਲੈ ਕੇ ਜਾਣਾ ਪੀਂ ਜਾਂ ਵਿੱਚੇ ਰਹੇ ਹਾਂ ਜੀ ਮੇਰੇ ਚਾਵਲ ਕੁਚੀਆਂ ਵਿੱਚੇ ਰਹੇ ਹੈ ਮੇਰਾ ਸਭ ਕੁਝ ਲੈ ਗਿਆ ਮੇਰੇ ਸਾਲ ਖਸ ਗਿਆ ਚਲ ਗਿਆ ਮੇਰੇ ਬਹੁਤ ਨਾ ਲੀ ਮੇਰਾ ਬਹੁਤ ਸਾਬ ਨੂੰ ਚੱਲਿਆ ਗਿਆ ਜੀ ਉਹਦੇ ਸਿਰ ਤੇ ਸੀ ਉਹ ਸਾਨੂੰ ਆਪਣੇ ਸਾਥ ਰੱਖੇ ਹੀ ਮਾਂ ਪਿਓ ਨੂੰ ਮਾਂ ਪਿਓ ਦੇ ਭੈਣ ਭਰਾ ਦੇ ਪਲਟਾ ਬਰ ਆਪਣੇ ਥਾਂ ਤੇ ਰੱਖਿਆ ਜੀ ਮੇਰਾ ਦਿਲਾਂ ਦਾ ਜਾਨੀ ਸੀ ਜਿਹੜਾ ਮੇਰਾ ਬੇਟਾ ਐਸੀ ਕਿੰਨੇ ਕਿਸਾਨ ਸੀ 4 ਸਾਲ ਦਾ ਬੇਟਾ